ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋਦਰ ਰਗ ਆਸਾ ਮਹੱਲਾ ਪੱਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇ ਰਾਕੇ ਹਾ ਸੋ ਕਰਕੇ ਹਾ ਚਿਤ ਬਹ ਸਰਬ ਸਮਾਲੇ ਵਾਝੇ ਤੇਰੇ ਨਤ ਅਨੇਕ ਸੰਖਾ ਕਹਤੇ ਤੇਰੇ ਵਾਵਨ ਹਾਰੇ ਕਹਤੇ ਤੇਰੇ ਰਗ ਪਰੀਸੀਓ ਕਹੀਆਂ ਕਹਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਵਨ ਪਾਣੀ ਬਸੰਤਰ ਕਾਵੈ ਰਾਜਾ ਧਰਮ ਦੁਆਰੇ ਗਾਵਨ ਤੁਦਨੋ ਜਿਤ ਕੁਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨੋ ਇਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਦਨੋ ਇੰਦ ਇੰਦਰਾਸਨ ਬੈਠੇ ਦੇਵਤਿਆਂ ਅਦਰ ਨਾਲੇ ਗਾਵਨ ਤੁਦਨੋ ਸਿੱਧ ਸਮਾਧੀ ਅੰਦਰ ਗਾਵਨ ਤੁਦਨੋ ਸਾਧ ਵਿਚਾਰੇ ਗਾਵਨ ਤੁਦਨੋ ਜਤੀ ਸਤੀ ਸੰਤੋਖੀ ਗਾਵਨ ਤੁਦਨੋ ਵੀਰ ਕਰਾਰੇ गावं तुधनो पंडित पढ़े रखी सोरा जुग जुग वेदा नाले गावं तुधनो मोहिनी आमन मोहन स्वर्ग म छपे आले गावं तुधनो रतन उपाय तेरे 68 ती रत्न आले गावं तुधनो ज्योत महाबल सोरा गावं तुधनो खानि चारे ਆਵੰਤੋ ਤੁਨੋ ਖੰਡ ਮੰਡਲ ਭ੍ਰਮੰਡਾ ਕਰ ਕਰ ਰਖੇ ਤੇ ਰਤਾਰੇ ਸੇਤੁ ਤੁਧਨੋ ਗਾਵਨ ਜੋ ਤੁਧ ਪਾਵਨ ਰਤੇ ਤੇਰ ਭਗਤ ਰਸਾਲੇ ਹੋਰ ਕਹਤੇ ਤੁਧਨੋ ਗਾਵਨ ਸੇ ਮੈ ਜਿਤਨਾ ਆਵਨ ਤਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਹੀਂ ਹਵੀ ਹੋਸੀ ਜੈ ਨ ਜਾਸੀ ਰਚਨਾ ਜਿਨ ਨ ਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖਿਆ ਕਿਤਾ ਆਪਣਾ ਜਿਉ ਤਿਸ ਦੀ ਵਡਿਆਈ ਤੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹੋ ਪਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣੇ ਰਜਾਈ ਆਸਾ ਮਹਿੱਲਾ ਪਹਿਲਾ ਸੁਣ ਵਡਾ ਆਖੈ ਸਭ ਕੋਏ ਕੇਵੜ ਵਡਾ ਢਿਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨਾ ਜਾਣਾ ਤੇਰਾ ਕਿਤਾ ਕੇਵੜੀ ਚੀਰਾ ਰਹਾਓ ਸਭ ਸੂਰਤੀ ਮਿਲ ਸੂਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾ ਕੀਆ ਵਡਿਆਈਆਂ ਤੂੰ ਤਾਂ ਵੀ ਨ ਸਿੱਧੀ ਕਿਨਾ ਨਾ ਪਈਆ कर्म मिला है ठाक रहैया आखन वाला क्या बेचारा है तेरा भंडारा जिस तू दे क्या चारा नानक सच सवार हारा मला पहला आखा जीवा विसरा मर जाओ आखन ओखा सा चाना साचे नाम की लागै पुख उत भूख खाए चलिया है दुख सो क्यों विसरा मेरी माए ਸਾਚਾ ਸਾਹਿਬ ਸਾਚਾ ਨਾਹਿ ਰਹਾਓ ਸਾਚੇ ਨਾਮ ਕੀ ਥਿਲਵੜਿ ਆਈ ਆਖ ਥਕੇ ਕੀਮਤ ਨਹੀਂ ਪਾਈਏ ਜੇ ਸਭ ਮਿਲਕੇ ਆਖਨ ਪਾਹ ਵਡਾ ਨਾ ਹੋਵੈ ਕਾਟ ਨਾ ਜਾਏ ਨਾ ਉਹ ਮਰਾ ਨਾ ਹੋਵੈ ਸੋਗ ਦੇਦਾਰਾ ਨਾ ਝੂਕਾ ਪੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੋਵਾ ਨਾ ਕੋ ਹੋਏ ਜੇ ਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਣਾ ਤੇ ਕ ਮਜਾਤ ਨਾਨਕ ਨਾਵੈ ਬਾਜਸਨਾਤ ਰਾਗੁ ਗੁਜਰੀ ਮਹਿ ਲਾ ਚੌਥਾ ਹਰ ਕੇ ਜਨ ਸਤਗੁਰ ਸਤ ਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਗੁਰ ਸਰ ਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ RAM ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ हर जन के वड पाग वडरे जिना हर हर सरथा हर प्यास हर हर नाम मिला तृपता से हां मिल संगत गुण पर गास बिना हर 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 रस नाम न ना पाया ते पग ही न जम पासे जो सतगुरु शरण संगत नहीं आए त्रिग जीवे त्रिग जीवास जिना हर जन सतगुरु संगत पाई तीन तुर मस्तक लिखया लिखास धन धन सतसंगत जित हर रस पाया मिल जन नानक नाम परगास राग उजरी महला रे मन पर उदम जा आहर हर ज्यो भरया सैल पत्थर मह जंत उपाय कारिजग आज्ञा कर तरिया मेरे माधो जी सतसंगत मिले सो तर ਗੁਰ ਪ੍ਰਸਾਦ ਪਰਮਪਦ ਪਾਇਆ ਸੂਕੇ ਕਾਚਟ ਹਰਿਆ ਰਹਾਉ ਜਨਨ ਪਿਤਾ ਲੋਕ ਸੁਤ ਬਨੇਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭੋ ਕਰਿਆ ਉੜੇ ਉੜ ਆਵੈ ਸਾ ਕੋਸਾ ਤਿਸ ਪਾਛਾ ਬਚਰੇ ਸ਼ਰਿਆ ਤੇਨੇ ਕਵਨ ਖਲਾਵਾ ਕਵਨ ਛੁਕਾਵਾ ਮਨ ਮੈਂ ਹਾ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਆ ਤੇਰਾ ਅੰਤ ਨ ਪਾਰਾ ਵਰਿਆ ਆ ਗੋਲੀ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਪਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਤਿਆ ਵਹਾਂ ਸਭ ਤਿਆ ਵਹਾਂ ਤੁਧ ਜੀ ਹਰ ਸੱਚੇ ਸਿਰਜਨਹਾਰਾ ਸਬ ਜੀਆ ਤੁਮਾਰੇ ਜੀ ਤੂ ਜੀਆ ਕਾ ਦਾ ਤਾਰਾ ਹਰ ਤੇ ਆਵੋ ਸੰਤੋ ਹੋ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜਨ ਤੇ ਵਿਚਾਰਾ ਤੂ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੇ ਇਕ ਪੇਖਾਰੀ ਜੀ ਸਭ ਤੇਰੇ ਚੋ ਜਿ ਵਿਡਾਨਾ तू आपे दाता आपे भुक्ता जी हो तुद बिन और न जाना तू पार ब्रह्म बेअंत बेअंत जी तेरे क्या गुण आ ख बखाना जो सेव हैं जो सेव हैं तुद जी जन नानक तिन कुर्बानआ हर त्याब हो हर त्याब हो तुद जी से जन जुग महा सुख वासी से मुक्त से मुक्त पे जिन हर त्याया जी तिन टूटी चमकी फांसी जिना निरपो जिन्हार निरपो ते आया जी तिन कापो सब गवासी जिन सेवया जिन सेवया मेरा हर जी ते हर हर रूप समासी सेतन सेतन जिन हरते आया जी जिन नानक तिन बल जासी तेरी भगत तेरी भगत पंडार जी परे बियंत बेअंत तेरे भगत तेरे भगत सलाहन तुद जी हर अनेक अनेक अनंता तेरी अनेक तेरी अनेक करहा हर पूजा जी तप तप हैं जप हैं बेअंत तेरे अनेक तेरे अनेक पढ़ हैं बहुत सिमृत शास्त्र जी कर क्रिया खट कर्म करंता से भगत से भगत भले जन नानक जी जो भाव मेरे हर भगवंता तू आद पुरुख अपरंपर करता जी तो जेवड़ अवर न कोई, तू जुग जुग एको सदा सदा तू एको जी तू चल करता सोई तुद आपे भावै सोई वर्ता जी तू आपे करह सो होई तुद आपे सृष्टि सब उपाई जी तुद आपे सीरज सब गोई ਜਨ ਨਾਨਕ ਗੁਣ ਗਾਵ ਕਰਤੇ ਕੇ ਜੀ ਜੋ ਸਭ ਸੈ ਕਾ ਜਾਨੋਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ